ਸ਼ਾਮ ਢਲ ਚੁੱਕੀ ਸੀ। ਰੇਲਵੇ ਸਟੇਸ਼ਨ ਦੀ ਭੀੜ ਭੜੱਕੇ ਦੇ ਵਿੱਚ ਮੈਂ ਆਪਣੀ ਪੁਰਾਣੀ ਆਦਤ ਅਨੁਸਾਰ ਇੱਕ ਮਾਸੂਮ ਅਤੇ ਘੱਟ ਉਮਰ ਦੀ ਕੁੜੀ ਦੀ ਤਲਾਸ਼ ਦੇ ਵਿੱਚ ਸੀ। ਦਰਅਸਲ ਮੇਰੀ ਜ਼ਿੰਦਗੀ ਦਾ ਗੁਜ਼ਾਰਾ ਹੀ ਇਸ ਤੇ ਨਿਰਭਰ ਕਰਦਾ ਤੇ ਮੈਂ ਛੋਟੀਆਂ ਮਾਸੂਮ ਬੱਚੀਆਂ ਨੂੰ ਚੋਰੀ ਕਰਦਾ ਤੇ ਉਹਨਾਂ ਨੂੰ ਪਾਲਦਾ ਅਤੇ ਜਦੋਂ ਉਹ ਜਵਾਨ ਹੋ ਜਾਂਦੀਆਂ ਸਨ ਤਾਂ ਇੱਕ ਕੋਠੇ ਤੇ ਵੇਚ ਦਿੰਦਾ ਸੀ ਤੇ ਇਸ ਕੰਮ ਤੋਂ ਮੈਨੂੰ ਚੰਗੀ ਖਾਸੀ ਰਕਮ ਮਿਲ ਜਾਂਦੀ ਸੀ, ਜਿਸ ਨਾਲ ਮੇਰਾ ਧੰਦਾ ਬਿਲਕੁਲ ਵਧੀਆ ਚੱਲ ਰਿਹਾ ਸੀ। ਤੇ ਅੱਜ ਮੈਂ ਆਪਣੀਆਂ ਚੋਰੀ ਕੀਤੀਆਂ ਕੁਝ ਜਵਾਨ ਹੋ ਚੁੱਕੀਆਂ ਕੁੜੀਆਂ ਨੂੰ ਕੋਠੇ ਤੇ ਵੇਚਣ ਲਈ ਲੈ ਕੇ ਜਾ ਰਿਹਾ ਸੀ ਤੇ ਅਚਾਨਕ ਇੱਕ ਕੁੜੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਹਾਲਾਤ ਅਜਿਹੇ ਬਣ ਗਏ ਕਿ ਮੈਂ ਨਾ ਚਾਹੁੰਦੇ ਹੋਏ ਵੀ ਉਸ ਨੂੰ ਲੈ ਕੇ ਨੇੜਲੇ ਹਸਪਤਾਲ ਪਹੁੰਚ ਗਿਆ। ਮੈਂ ਬਹੁਤ ਘਬਰਾਇਆ ਹੋਇਆ ਸੀ ਤੇ ਮੇਰੇ ਅੰਦਰ ਪੁਲਿਸ ਦਾ ਡਰ ਸਾਫ਼ ਝਲਕ ਰਿਹਾ ਸੀ। ਮੈਂ ਦੂਰ ਇੱਕ ਕੁਰਸੀ ਤੇ ਬੈਠ ਕੇ ਪਰਮਾਤਮਾ ਅੱਗੇ ਅਰਦਾਸ ਕਰ ਰਿਹਾ ਸੀ ਕਿ ਮੈਂ ਬਸ ਜਲਦੀ ਤੋਂ ਜਲਦੀ ਇੱਥੋਂ ਨਿਕਲ ਜਾਵਾਂ। ਕੁਝ ਮਿੰਟਾਂ ਬਾਅਦ ਉਸ ਬਿਮਾਰ ਕੁੜੀ ਦਾ ਇਲਾਜ ਕਰਨ ਲਈ ਇੱਕ ਡਾਕਟਰ ਕਮਰੇ ਦੇ ਅੰਦਰ ਆਈ। ਉਸ ਡਾਕਟਰ ਨੂੰ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਮੇਰੇ ਸਰੀਰ ਵਿੱਚੋਂ ਜਿਵੇਂ ਜਾਨ ਹੀ ਨਿਕਲ ਗਈ ਹੋਵੇ, ਕਿਉਂਕਿ ਉਹ ਡਾਕਟਰ ਕੋਈ ਹੋਰ ਨਹੀਂ ਬਲਕਿ ਉਹ ਤਾਂ, ਦੋਸਤੋ ਕੀ ਸੀ ਪੂਰੀ ਕਹਾਣੀ ਦੱਸਾਂਗੇ ਤੁਹਾਨੂੰ ਕੱਲੀ ਕੱਲੀ ਗੱਲ, ਪਰ ਉਸ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਇੱਕ ਨਿੱਕੀ ਜਿਹੀ ਬੇਨਤੀ ਹੈ ਕਿ ਜੇਕਰ ਚੈਨਲ ਉੱਪਰ ਨਵੇਂ ਹੋ ਤਾਂ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਜੀ video ਨੂੰ ਸ਼ੁਰੂ। ਮੇਰਾ ਨਾਮ ਹਰਨੇਕ ਸਿੰਘ ਹੈ। ਮੈਂ ਪਹਿਲਾਂ ਬਹੁਤ ਵਧੀਆ ਕੰਮ ਕਰਦਾ ਹੁੰਦਾ ਸੀ। ਮੇਰਾ ਕੋਈ ਅਜਿਹਾ ਇਰਾਦਾ ਨਹੀਂ ਸੀ ਤੇ ਮੈਂ ਬਹੁਤ ਵਧੀਆ ਕੰਮ ਕਰਦਾ ਸੀ ਤੇ ਬਹੁਤ ਵਧੀਆ ਨਾਮ ਸੀ ਪਿੰਡ ਦੇ ਵਿੱਚ। ਤੇ ਹੁਣ ਮੈਂ ਬੱਚੇ ਚੱਕ ਕੇ ਚੋਰੀ ਕਰਕੇ ਉਹਨਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਤੇ ਮੈਂ ਉਹਨਾਂ ਬੱਚੀਆਂ ਨੂੰ ਚੋਰੀ ਕਰਦਾ ਸੀ, ਚੱਕਦਾ ਸੀ, ਜਿਹੜੀਆਂ ਬੱਚੀਆਂ ਦੀ ਉਮਰ ਬਾਰਾਂ ਤੇਰਾਂ ਸਾਲ ਦੀ ਜਾਂ ਕੁਝ ਇਸ ਤੋਂ ਥੋੜ੍ਹੀ ਜਿਹੀ ਸੋਬਰ ਹੋਵੇ, ਜਿਨ੍ਹਾਂ ਨੂੰ ਵੇਚਣ ਤੇ ਮੈਨੂੰ ਕੋਈ ਵਧੀਆ ਰੁਪਈਆ ਮਿਲ ਜਾਵੇ, ਵਧੀਆ ਪੈਸਾ ਮਿਲ। ਇਹ ਕਹਾਣੀ ਹੈ ਜੀ ਹਰਨੇਕ ਸਿੰਘ ਦੀ, ਜੋ ਕਿ ਜੇਲ੍ਹ ਦੇ ਵਿੱਚ ਬੈਠ ਕੇ ਇਸ ਕਹਾਣੀ ਨੂੰ ਦੱਸਦਾ ਹੈ। ਸੋ ਆਖਰ ਉਹਨੇ ਇਹ ਕੰਮ ਕਿਉਂ ਸ਼ੁਰੂ ਕੀਤਾ, ਕੀ ਉਸ ਦੀ ਮਜਬੂਰੀ ਰਹੀ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਹਰਨੇਕ ਸਿੰਘ ਜੋ ਕਿ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਨਾਲ ਸੰਬੰਧਿਤ ਸੀ, ਜਿਸ ਦਾ ਪਿਓ ਬਹੁਤ ਵੱਡੀ ਜ਼ਮੀਨ ਜਾਇਦਾਦ ਦਾ ਮਾਲਕ ਸੀ ਤੇ ਹਰਨੇਕ ਸਿੰਘ ਨੂੰ ਵੀ ਵਧੀਆ ਉਸ ਦੇ ਵਿੱਚੋਂ ਜ਼ਮੀਨ ਜਾਇਦਾਦ ਆਉਂਦੀ ਸੀ, ਬਹੁਤ ਵਧੀਆ ਉਸ ਦਾ ਕਾਰੋਬਾਰ ਸੀ। ਔਰ ਆਖਰ ਹਰਨੇਕ ਸਿੰਘ ਵੀ ਬਹੁਤ ਵਧੀਆ ਤੇ ਨਿੱਘੇ ਸੁਭਾਅ ਦਾ ਸੀ ਤੇ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਸੀ। ਹਰਨੇਕ ਸਿੰਘ ਦਾ ਵਿਆਹ ਇੱਕ ਕੁੜੀ ਨਾਲ ਹੋ ਜਾਂਦਾ ਹੈ ਤੇ ਉਹ ਕੁੜੀ ਪਹਿਲਾਂ ਬਹੁਤ ਵਧੀਆ ਹੁੰਦੀ ਹੈ ਤੇ ਪਰਿਵਾਰ ਦੇ ਨਾਲ ਬਹੁਤ ਵਧੀਆ ਸਨੇਹ ਰੱਖਦੀ ਹੈ ਤੇ ਕੋਈ ਵੀ ਕੰਮ ਹੁੰਦਾ ਤੇ ਪੁੱਛੇ ਬਗੈਰ ਨਹੀਂ ਸੀ ਕਰਦੀ। ਜਿਸ ਤਰ੍ਹਾਂ ਹਰਨੇਕ ਸਿੰਘ ਕਹਿੰਦਾ ਉਸੇ ਤਰ੍ਹਾਂ ਉਹ ਲੜਕੀ ਕਰਦੀ ਸੀ। ਦੋਨਾਂ ਦਾ ਜੀਵਨ ਬਹੁਤ ਵਧੀਆ ਤਰੀਕੇ ਦੇ ਨਾਲ ਗੁਜ਼ਰ ਰਿਹਾ ਸੀ। ਬਹੁਤ ਵਧੀਆ ਤਰੀਕੇ ਦੇ ਨਾਲ ਦੋਵੇਂ ਜਾਣੇ ਆਪੋ ਆਪਣਾ ਕੰਮ ਕਰ ਰਹੇ ਸੀ, ਕੋਈ ਵੀ ਘਰ ਦੇ ਵਿੱਚ ਤੰਗੀ ਪਰੇਸ਼ਾਨੀ ਨਹੀਂ ਸੀ। ਹੁਣ ਆਖਰਕਾਰ ਕੁੜੀ ਜਿਹੜੀ ਹੈ ਉਹ ਹਰਨੇਕ ਸਿੰਘ ਨੂੰ ਇੱਕ ਸਲਾਹ ਦਿੰਦੀ ਹੈ, ਕਹਿੰਦੀ ਵੀ ਕਿਉਂ ਨਾ ਆਪਾਂ ਸ਼ਹਿਰ ਦੇ ਵਿੱਚ ਰਹਿਣ ਲੱਗ ਜਾਈਏ, ਕਿਉਂਕਿ ਪਿੰਡ ਦੇ ਵਿੱਚੋਂ ਮੈਂ ਵੀ ਜੌਬ ਕਰਦੀ ਹਾਂ, ਮੈਨੂੰ ਵੀ ਆਉਣਾ ਜਾਣਾ ਔਖਾ ਮੁਸ਼ਕਲ ਹੈ, ਤੇ ਆਪਾਂ ਸ਼ਹਿਰ ਦੇ ਵਿੱਚ ਰਵਾਂਗੇ, ਨਾਲੇ ਤੇ ਸ਼ਹਿਰਦਾਰੀ ਦੀ ਦੁਨੀਆਦਾਰੀ ਨੂੰ ਸਿੱਖ ਲਵਾਂਗੇ ਤੇ ਨਾਲੇ ਆਪਾਂ ਆਉਣ ਜਾਣ ਦਾ ਮੇਰਾ ਕੰਮ ਜਿਹੜਾ ਹੈ ਸ਼ਹਿਰ ਦੇ ਵਿੱਚ ਉਹ ਬਹੁਤ ਸੌਖਾ ਹੋ ਜਾਏਗਾ, ਮੈਨੂੰ ਕੋਈ ਪ੍ਰੋਬਲਮ, ਕੋਈ ਦਿੱਕਤ ਪਰੇਸ਼ਾਨੀ ਵੀ ਨਹੀਂ ਹੋਏਗੀ। ਸੋ ਆਖਰ ਕੱਲ੍ਹ ਨੂੰ ਆਪਾਂ ਵੱਡਾ ਕਾਰੋਬਾਰ ਸ਼ੁਰੂ ਕਰਾਂਗੇ, ਇੱਕ ਮਿੱਲ ਆਪਾਂ ਸ਼ੁਰੂ ਕਰਾਂਗੇ ਜਿਸ ਦੇ ਨਾਲ ਮੈਨੂੰ ਬਹੁਤ ਵਧੀਆ ਪ੍ਰੋਫਿਟ ਹੋਏਗਾ ਤੇ ਤੁਹਾਡਾ ਵੀ ਕੰਮ ਜਿਹੜਾ ਵਧੀਆ ਤਰੀਕੇ ਦੇ ਨਾਲ ਚੱਲਣ ਲੱਗ ਜਾਏਗਾ। ਹਰਨੇਕ ਸਿੰਘ ਨੂੰ ਇਸ ਤਰ੍ਹਾਂ ਉਹ ਆਪਣੇ ਝਾਂਸੇ ਦੇ ਵਿੱਚ ਲੈ ਲੈਂਦੀ ਹੈ ਤੇ ਹਰਨੇਕ ਉਸੇ ਤਰ੍ਹਾਂ ਹੀ ਤਿਆਰ ਹੋ ਜਾਂਦਾ ਹੈ। ਹੁਣ ਲਗਾਤਾਰ ਹਰਨੇਕ ਸਿੰਘ ਇਸ ਤਰ੍ਹਾਂ ਦੀ ਸੋਚ ਦੇ ਵਿੱਚੋਂ ਨਹੀਂ ਸੀ ਕਦੇ ਨਿਕਲਿਆ ਤੇ ਉਹ ਸੋਚਦਾ ਸੀ ਵੀ ਸ਼ਾਇਦ ਜਿਹਦੇ ਨਾਲ ਮੈਂ ਗੱਲਾਂ ਕਰ ਲਈਆਂ, ਜਿਹਦੇ ਨਾਲ ਦਿਲ ਦਾ ਭੇਤ ਸਾਂਝਾ ਕਰ ਦਿੱਤਾ, ਉਹ ਬੰਦਾ ਮੇਰਾ ਆਪਣਾ ਹੀ ਹੈ। ਕਈ ਵਾਰੀ ਗੱਲਾਂ ਦੀ ਮਿਠਾਸ ਦਿਲ ਦਾ ਭੇਤ ਨਹੀਂ ਦੱਸਦੀ ਹੁੰਦੀ। ਤੇ ਹੁਣ ਉਹ ਲੜਕੀ ਜਿਹੜੀ ਹੈ ਤੇ ਹਰਨੇਕ ਸਿੰਘ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਦਿੰਦਾ ਹੈ ਤੇ ਸਾਰਾ ਕਾਰੋਬਾਰ ਜਿਹੜਾ ਹੈ ਸ਼ਿਫਟ ਕਰ ਦਿੰਦਾ ਹੈ। ਸ਼ਿਫਟ ਕੀਤਾ ਜਾਂਦਾ ਹੈ ਸ਼ਹਿਰ ਦੇ ਵਿੱਚ। ਸ਼ਹਿਰ ਦੇ ਵਿੱਚ ਆਪਣਾ ਕਾਰੋਬਾਰ ਸਾਰੇ ਦਾ ਸਾਰਾ ਸ਼ਿਫਟ ਕਰਨ ਤੋਂ ਬਾਅਦ ਹਰਨੇਕ ਸਿੰਘ ਇੱਕ ਵਧੀਆ ਤੌਰ ਤੇ ਸ਼ਹਿਰ ਦੇ ਵਿੱਚ ਰਹਿਣ ਲੱਗ ਜਾਂਦਾ। ਕੁਝ ਕੁ ਮਹੀਨੇ ਬਤੀਤ ਹੁੰਦੇ ਆ ਤੇ ਜਿਹੜੀ ਮਿੱਲ ਵੀ ਉਹ ਸ਼ੁਰੂ ਕਰ ਲੈਂਦੇ ਆ, ਇੱਕ ਫੈਕਟਰੀ ਸ਼ੁਰੂ ਕੀਤੀ ਜਾਂਦੀ ਹੈ ਤੇ ਉਹ ਸਾਰੀ ਫੈਕਟਰੀ ਜਿਹੜੀ ਹੈ ਉਹ ਆਪਣੇ ਘਰ ਵਾਲੀ ਦੇ ਨਾਂ ਕਰਾ ਦਿੰਦਾ ਹੈ। ਸਾਰਾ ਕਾਰੋਬਾਰ ਜਿਹੜਾ ਹੈ, ਜਿਹੜਾ ਵੀ ਘਰ ਆਦਿਕ, ਉਹ ਸਾਰਾ ਆਪਣੇ ਘਰ ਵਾਲੀ ਦੇ ਨਾਂ ਕਰਾ ਦਿੰਦਾ। ਉਹ ਇੱਕ ਭੋਲਾ ਹੁੰਦਾ ਤੇ ਦੂਜੀ ਗੱਲ ਇੱਕ ਇਹ ਹੁੰਦਾ ਵੀ ਚਲੋ ਜੇ ਆਪਾਂ ਔਰਤ ਦੇ ਨਾਮ ਕਰਵਾਵਾਂਗੇ ਚਾਰ ਪੈਸੇ ਦੀ ਬਚਤ ਹੋਏਗੀ, ਕਿਉਂਕਿ ਸੇਫਟੀ ਵੀ ਰਹੇਗੀ ਵੀ ਕੱਲ੍ਹ ਨੂੰ ਮੈਂ ਜੇ ਕਿਤੇ ਜਾਣਾ ਕਰਨਾ ਹੋਵੇ, ਬਾਹਰ ਅੰਦਰ ਜਾਣਾ ਹੋਵੇ ਤੇ ਘੱਟੋ ਘੱਟ ਜਿਹੜੀ ਮੇਰੇ ਘਰ ਵਾਲੀ ਹੈ ਤੇ ਇਹਦੇ ਕੋਲੇ ਸਾਰੀ ਪ੍ਰੋਪਰਟੀ ਰਹੇਗੀ, ਮੈਨੂੰ ਕਿਸੇ ਗੱਲ ਦੀ ਜਿਹੜੀ ਹੈ ਟੈਨਸ਼ਨ ਫਿਕਰ ਬਿਲਕੁਲ ਵੀ ਨਹੀਂ ਰਹੇਗੀ। ਸੋ ਇਸ ਗੱਲ ਸੋਚ ਕੇ ਉਹ ਆਪਣੀ ਸਾਰੀ ਜਾਇਦਾਦ ਜਿਹੜੀ ਹੈ ਉਸਦੇ ਨਾਂ ਕਰਾ ਦਿੰਦਾ ਹੈ। ਤੇ ਜਿਵੇਂ ਹੀ ਉਹ ਸਾਰੀ ਜਾਇਦਾਦ ਆਪਣੇ ਨਾਂ ਕਰਾ ਲੈਂਦੀ ਹੈ, ਉਹਨੂੰ ਪਤਾ ਹੁੰਦਾ ਵੀ ਹਰਨੇਕ ਸਿੰਘ ਦੇ ਕੋਲ ਤੇ ਹੁਣ ਕੁਝ ਵੀ ਨਹੀਂ ਬਚਿਆ। ਹਰਨੇਕ ਸਿੰਘ ਇੱਕ ਅਜਿਹਾ ਬਣ ਚੁੱਕਿਆ ਹੈ ਕਿ ਜੇ ਮੈਂ ਇਹਨੂੰ ਆਪਣੇ ਇਸ਼ਾਰਿਆਂ ਤੇ ਨਚਾਉਣਾ ਚਾਹਾਂ ਤੇ ਇਹ ਉਸੇ ਤਰ੍ਹਾਂ ਇਸ਼ਾਰਿਆਂ ਤੇ ਨੱਚ ਸਕਦਾ ਹੈ। ਸੋ ਆਖਰਕਾਰ ਹਰਨੇਕ ਸਿੰਘ ਦੇ ਲਈ ਉਹਦਾ ਜਿਹੜਾ ਮਨੋਂ ਪਿਆਰ ਸੀ ਉਹ ਬਿਲਕੁਲ ਖਤਮ ਹੋ ਚੁੱਕਿਆ ਸੀ ਤੇ ਹਰਨੇਕ ਸਿੰਘ ਦੇ ਲਈ ਜੋ ਮਨ ਦੇ ਵਿੱਚ ਉਸਦੇ ਪਿਆਰ ਸੀ, ਸਤਿਕਾਰ ਸੀ, ਉਹ ਬਿਲਕੁਲ ਖਤਮ ਕਰ ਚੁੱਕੀ ਸੀ। ਸੋ ਆਖਰ ਇੱਕ ਦਿਨ ਫਿਰ ਅਜਿਹਾ ਆਉਂਦਾ ਹੈ ਸੋ ਜਿਹੜਾ ਕਿ ਮਨ ਦੇ ਵਿੱਚ ਇੱਕ ਝਗੜਾ ਹੁੰਦਾ, ਦੋਵੇਂ ਜਾਣੇ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਖੈਬੜਨ ਲੱਗ ਜਾਂਦੇ ਨੇ, ਸੋ ਜਿਸ ਦੇ ਨਾਲ ਬਹੁਤ ਜ਼ਿਆਦਾ ਦੋਵਾਂ ਦੇ ਵਿੱਚ ਲੜਾਈ ਹੋ ਜਾਂਦੀ ਹੈ। ਸੋ ਬਹੁਤ ਜ਼ਿਆਦਾ ਲੜਾਈ ਹੋਣ ਦੇ ਕਾਰਨ ਗੱਲ ਜਿਹੜੀ ਹੈ ਅੱਡ ਤੱਕ ਹੋਣ ਤੱਕ ਚਲੀ ਜਾਂਦੀ ਹੈ। ਸੋ ਜਿਸ ਤੋਂ ਬਾਅਦ ਹਰਨੇਕ ਸਿੰਘ ਨੂੰ ਉਹਦੇ ਘਰ ਵਾਲੀ ਜਿਹੜੀ ਹੈ ਉਹ ਕਹਿ ਦਿੰਦੀ ਹੈ ਕਿ ਤੂੰ ਮੇਰਾ ਕੀ ਕਰ ਸਕਦਾ ਹੈ, ਪ੍ਰਾਪਰਟੀ ਮੇਰੇ ਨਾਮ ਹੈ ਤੇ ਸਾਰਾ ਕੁਝ ਜਿਹੜਾ ਹੈ ਉਹ ਮੇਰਾ ਹੈ, ਤੇਰਾ ਕੁਝ ਵੀ ਨਹੀਂ ਹੈ। ਹਾਲਾਂਕਿ ਤੂੰ ਮੈਨੂੰ ਤਲਾਕ ਦੇਵੇਂਗਾ, ਤੇਰੀ ਪ੍ਰਾਪਰਟੀ ਦੇ ਵਿੱਚੋਂ ਵੀ ਜਿਹੜਾ ਹੋਰ ਅੱਧ ਹੈ ਤੂੰ ਮੈਨੂੰ ਉਹ ਦੇ ਕੇ ਛੁੱਟੇਗਾ, ਮੇਰਾ ਜਿਹੜਾ ਤੇਰੇ ਨਾਲ ਕੋਈ ਲਿੰਕ ਨਹੀਂ ਹੈਗਾ, ਤੂੰ ਕੇਵਲ ਤੇ ਕੇਵਲ ਮੇਰੇ ਇਸ਼ਾਰਿਆਂ ਤੇ ਨੱਚਣ ਯੋਗ ਹੈ, ਜੇ ਤੈਨੂੰ ਮਨਜ਼ੂਰ ਹੈ ਤਾਂ ਠੀਕ ਹੈ ਤੇ ਨਹੀਂ ਫਿਰ ਆਪਦਾ ਤੂੰ ਜਾ ਸਕਦਾ। ਹਰਨੇਕ ਸਿੰਘ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ ਹੈ, ਬੜਾ ਜ਼ਿਆਦਾ ਮਨ ਦੇ ਵਿੱਚ ਸੋਚਦਾ ਵੀ ਮਨਾ ਕੀ ਕਰ ਬੈਠਿਆ, ਤੂੰ ਤੇ ਆਪਣੇ ਪੈਰ ਤੇ ਆਪ ਹੀ ਕੁਲਹਾੜੀ ਮਾਰ ਚੁੱਕਿਆ ਸੀ। ਕਿਉਂਕਿ ਹਰਨੇਕ ਸਿੰਘ ਕੋਲੇ ਪਿਛਲਾ ਕੋਈ ਰਸਤਾ ਨਹੀਂ ਸੀ ਬਚਿਆ, ਕਿਉਂਕਿ ਮਾਤਾ ਪਿਤਾ ਨੇ ਵੀ ਇੱਕ ਵਾਰ ਰੋਕਿਆ ਸੀ ਵੀ ਸ਼ਹਿਰ ਨਾ ਜਾ ਤੇ ਉਹ ਉਹਨੇ ਕਿਸੇ ਦੀ ਨਹੀਂ ਸੁਣੀ। ਹੁਣ ਇੱਕ ਜੱਦੀ ਘਰ ਸੀ ਛੋਟਾ ਜਿਹਾ, ਤੇ ਹਰਨੇਕ ਸਿੰਘ ਆਪਣੇ ਪਿੰਡ ਆ ਕੇ ਉੱਥੇ ਹੀ ਰਹਿਣਾ ਸ਼ੁਰੂ ਕਰਦਾ ਹੈ। ਤੇ ਹੁਣ ਸਾਰਾ ਗਾ ਜਿਹੜਾ ਹੈ ਕਾਰੋਬਾਰ ਤੇ ਉਹ ਪਹਿਲਾਂ ਹੀ ਵੇਚ ਚੁੱਕਿਆ ਸੀ, ਜ਼ਮੀਨ ਵੇਚ ਚੁੱਕਿਆ ਸੀ, ਕਾਰੋਬਾਰ ਪਿੱਛੇ ਕੁਝ ਬਚਿਆ ਨਹੀਂ ਸੀ। ਮਾਤਾ ਪਿਤਾ ਵੀ ਉਹਨੂੰ ਸਮਝਾ ਰਹੇ ਸੀ, ਉਹ ਕੁਝ ਸਮਝਿਆ ਹੀ ਨਹੀਂ ਸੀ। ਤੋ ਆਖਰ ਹੁਣ ਇਸ ਤਰ੍ਹਾਂ ਕਰਕੇ ਬੜਾ ਜ਼ਿਆਦਾ ਮਨ ਦੇ ਵਿੱਚ ਸੋਚਾਂ ਜਿਹੜੀਆਂ ਸੀ ਉਹਦੇ ਪੈਦਾ ਹੋ ਚੁੱਕੀਆਂ ਸੀ, ਬੜੀਆਂ ਸੋਚਾਂ ਨੂੰ ਸੋਚਦਾ ਸੀ, ਪਰ ਆਖਰਕਾਰ ਕੁਝ ਵੀ ਹੱਥ ਪੱਲੇ ਨਹੀਂ ਸੀ ਲੱਗ ਰਿਹਾ, ਕੁਝ ਵੀ ਜਿਹੜੀਆਂ ਚੀਜ਼ਾਂ ਸੀ ਉਹਨੂੰ ਚੰਗੀਆਂ ਨਹੀਂ ਸੀ ਲੱਗ ਰਹੀਆਂ। ਸੋ ਇੱਕ ਦਿਨ ਉਸ ਨੂੰ ਚੇਤਾ ਆਉਂਦਾ ਵੀ ਉਸਦਾ ਇੱਕ ਦੋਸਤ ਜੋ ਕਿ ਦਿੱਲੀ ਦੇ ਵਿੱਚ ਰਹਿੰਦਾ ਹੈ, ਉਹ ਦੋਸਤ ਦਿੱਲੀ ਦੇ ਵਿੱਚ ਆਪਣਾ ਇੱਕ ਕਾਰੋਬਾਰ ਚਲਾ ਰਿਹਾ ਸੀ। ਉਹ ਕਿਵੇਂ ਨਾ ਕਿਵੇਂ ਕਰਕੇ ਉਸ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਦੇ ਨਾਲ ਉਹਦਾ ਸੰਪਰਕ ਹੁੰਦਾ ਹੈ ਤੇ ਉਹ ਦੋਸਤ ਉਸ ਨੂੰ ਦਿੱਲੀ ਬੁਲਾ ਲੈਂਦਾ ਹੈ ਤੇ ਦਿੱਲੀ ਬੁਲਾ ਕੇ ਉਹ ਦੋਸਤ ਉਸ ਨੂੰ ਆਪਣੇ ਕਾਰੋਬਾਰ ਬਾਰੇ ਦੱਸਦਾ ਹੈ। ਦਰਅਸਲ ਉਸ ਦੇ ਦੋਸਤ ਦਾ ਜਿਹੜਾ ਕਾਰੋਬਾਰ ਸੀ, ਉਸ ਦਾ ਕਾਰੋਬਾਰ ਇਹ ਸੀ ਕਿ ਉਹ ਬੱਚੇ ਚੁੱਕਣ ਦਾ ਕੰਮ ਕਰਦਾ ਸੀ। ਬੱਚੇ ਗਰੋਹ ਦੇ ਨਾਲ ਉਸ ਦਾ ਜਿਹੜਾ ਇੱਕ ਬਹੁਤ ਵੱਡਾ ਕੰਟੈਕਟ ਸੀ ਤੇ ਉਹ ਹਰਨੇਕ ਸਿੰਘ ਨੂੰ ਵੀ ਉਸ ਰਾਹ ਤੇ ਲਾ ਦਿੰਦਾ ਹੈ। ਤੇ ਹਰਨੇਕ ਸਿੰਘ ਇੱਕ ਅਜਿਹੀ ਹੁਣ ਦਲਦਲ ਦੇ ਵਿੱਚ ਧਸਣ ਜਾ ਰਿਹਾ ਸੀ ਜਿਸ ਦੇ ਬਾਰੇ ਸ਼ਾਇਦ ਉਹ ਅਣਜਾਣ ਸੀ, ਜਿਸ ਦੇ ਬਾਰੇ ਸ਼ਾਇਦ ਉਸਨੂੰ ਬਹੁਤ ਹੀ ਘੱਟ ਪਤਾ ਸੀ, ਜਿਸ ਦੇ ਬਾਰੇ ਉਹ ਬਿਲਕੁਲ ਨਹੀਂ ਸੀ ਜਾਣਦਾ ਵੀ ਇਸ ਦਾ ਅੰਜਾਮ ਕੀ ਹੋਏਗਾ। ਤੋ ਆਖਰ ਹੁਣ ਕਹਿੰਦੇ ਨੇ ਲਾਲਚ ਬੁਰੀ ਬਲਾ ਹੈ ਤੇ ਇਹ ਲਾਲਚ ਜਿਹੜਾ ਹੈ ਉਹਨੂੰ ਪੈ ਚੁੱਕਿਆ ਸੀ। ਇਹ ਲਾਲਚ ਜਿਹੜੀ ਹੈ ਉਹਨੂੰ ਇਸ ਕਦਰ ਆ ਚੁੱਕਿਆ ਸੀ, ਹੁਣ ਉਹ ਸਮਝ ਚੁੱਕਿਆ ਸੀ ਕਿ ਮੈਂ ਜਿਹੜੇ ਰਸਤੇ ਤੇ ਤੁਰਿਆ ਇਸ ਰਸਤੇ ਦੇ ਵਿੱਚ ਸ਼ਾਇਦ ਜਿਹੜੀ ਹੈ ਪਿਛਲ ਦੀ ਵਾਪਸੀ ਕੋਈ ਵੀ ਨਹੀਂ ਹੈਗੀ। ਹਰਨੇਕ ਸਿੰਘ ਇੱਕ ਦਿਨ ਆਪਣੇ ਸਿਖਾਏ ਹੋਏ ਦੋਸਤ ਦੇ ਤਰੀਕੇ ਦੇ ਨਾਲ ਇੱਕ ਬੱਚੀ ਨੂੰ ਅਗਵਾ ਕਰਦਾ ਹੈ। ਉਸ ਬੱਚੀ ਨੂੰ ਕੁਝ ਮਹੀਨੇ ਆਪਣੇ ਪਾਸ ਰੱਖਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਚੰਗੇ ਰਕਮ ਦੇਣ ਵਾਲਾ ਕੋਈ ਵਿਅਕਤੀ ਮਿਲਦਾ ਹੈ ਇੱਕ ਕੋਠੇ ਤੇ, ਉਸ ਲੜਕੀ ਨੂੰ ਉਹ ਵੇਚ ਦਿੰਦਾ ਹੈ ਜਿਸ ਦੀ ਕੀਮਤ ਲੱਗਦੀ ਹੈ ਬਾਰਾਂ ਤੇਰਾਂ ਲੱਖ ਰੁਪਈਆ। ਤੇ ਹੁਣ ਹਰਨੇਕ ਸਿੰਘ ਕੋਲੇ ਬਾਰਾਂ ਤੇਰਾਂ ਲੱਖ ਰੁਪਈਆ ਆ ਗਿਆ ਸੀ, ਜਿਹੜਾ ਕਿ ਪਿੰਡ ਸ਼ਾਇਦ ਐਸ਼ ਦੀ ਜ਼ਿੰਦਗੀ ਜਿਉਂਦਾ ਸੀ, ਜਿਹੜਾ ਭੋਲਾ ਭਾਲਾ ਸੀ, ਜਿਹਨੂੰ ਸ਼ਾਇਦ ਅਜਿਹੇ ਕੰਮਾਂ ਦਾ ਨਹੀਂ ਸੀ ਪਤਾ। ਉਹਦੀ ਪਤਨੀ ਦੇ ਦਿੱਤੇ ਧੋਖੇ ਤੋਂ ਬਾਅਦ ਤੇ ਹਾਲਾਤਾਂ ਨੇ ਸ਼ਾਇਦ ਉਹਨੂੰ ਅਜਿਹਾ ਬਣਾ ਦਿੱਤਾ ਸੀ। ਉਹਨੂੰ ਪਤਾ ਸੀ ਵੀ ਕੰਮ ਗਲਤ ਹੈ, ਪਰ ਫਿਰ ਵੀ ਉਹ ਕਰੀ ਜਾ ਰਿਹਾ ਸੀ। ਹਰਨੇਕ ਸਿੰਘ ਦਾ ਇਹ ਰਵੱਈਆ ਸ਼ਾਇਦ ਉਸ ਨੂੰ ਆਪਣੇ ਆਪ ਤੇ ਵੀ ਸੋਚਣ ਤੇ ਮਜਬੂਰ ਕਰ ਰਿਹਾ ਸੀ। ਹਰਨੇਕ ਸਿੰਘ ਇੱਕ ਵਧੀਆ ਇਨਸਾਨ ਸੀ, ਪਰ ਅੱਜ ਇੱਕ ਗਲਤ ਕੰਮ ਕਰਕੇ ਉਸ ਨੂੰ ਇੰਝ ਲੱਗ ਰਿਹਾ ਸੀ ਵੀ ਜਿਵੇਂ ਬਹੁਤ ਵੱਡਾ ਤੀਰ ਮਾਰ ਦਿੱਤਾ ਹੋਵੇ। ਤੇ ਫਿਰ ਇਸੇ ਤਰ੍ਹਾਂ ਉਸ ਦਾ ਕੰਮ ਜਿਹੜਾ ਹੈ ਜਾਰੀ ਰਹਿੰਦਾ ਹੈ ਤੇ ਹਮੇਸ਼ਾ ਉਹ ਅਜਿਹੀਆਂ ਬੱਚੀਆਂ ਦੀ ਤਲਾਸ਼ ਕਰਦਾ ਹੈ ਜਿਹੜੀਆਂ ਬੱਚੀਆਂ ਗੁੰਮ ਹੋਈਆਂ ਹੁੰਦੀਆਂ ਨੇ ਜਾਂ ਫਿਰ ਜਿਨ੍ਹਾਂ ਬੱਚੀਆਂ ਦਾ ਕੋਈ ਨੇੜੇ ਤੇੜੇ ਰਿਲੇਟਡ ਨਹੀਂ ਹੁੰਦਾ। ਰੇਲਵੇ ਸਟੇਸ਼ਨਾਂ ਦਾ, ਬੱਸ ਸਟੈਂਡਾਂ ਤੋਂ ਜਿਸ ਬੱਚੀ ਨੂੰ ਵਰਗਲਾ ਕੇ ਉਹ ਆਪਣੇ ਨਾਲ ਲੈ ਜਾਂਦਾ ਤੇ ਉਹਨੂੰ ਆਪਣੇ ਪਾਸ ਰੱਖਦਾ ਤੇ ਉਸ ਤੋਂ ਬਾਅਦ ਫਿਰ ਜਦੋਂ ਬੱਚੀ ਵੱਡੀ ਹੋ ਜਾਂਦੀ ਤੇ ਉਹਨੂੰ ਉਹ ਵੇਚ ਦਿੰਦਾ ਸੀ। ਵਧੀਆ ਪੈਸੇ, ਵਧੀਆ ਕੀਮਤ ਜਿਹੜੀ ਆ ਉਸ ਨੂੰ ਮਿਲ ਜਾਂਦੀ ਸੀ। ਹਰਨੇਕ ਸਿੰਘ ਦਾ ਇਹ ਕੰਮ ਬਹੁਤ ਵਧੀਆ ਤਰੀਕੇ ਨਾਲ ਹੁਣ ਚੱਲਣ ਲੱਗ ਪਿਆ ਸੀ, ਕਿਉਂਕਿ ਉਹਨੂੰ ਮਾਹਿਰਤਾ ਵੀ ਆ ਗਈ ਸੀ ਤੇ ਉਹਨੂੰ ਇਸ ਗੱਲ ਦਾ ਵੀ ਯਕੀਨ ਹੋ ਗਿਆ ਸੀ ਵੀ ਕੋਈ ਮੇਰਾ ਕੀ ਕਰੇਗਾ, ਕੋਈ ਮੇਰਾ ਕੀ ਵਿਗਾੜ ਲੇਗਾ, ਮੈਂ ਤੇ ਆਪਣਾ ਕੰਮ ਜਿਹੜਾ ਹੈ ਵਧੀਆ ਤਰੀਕੇ ਨਾਲ ਕਰੀ ਜਾ ਰਿਹਾ ਤੇ ਮੈਨੂੰ ਕੋਈ ਡਰ ਵੀ ਨਹੀਂ ਹੈ। ਸੋ ਇਸੇ ਤਰ੍ਹਾਂ ਹੁਣ ਇੱਧਰੋਂ ਪ੍ਰਸ਼ਾਸਨ ਵੀ ਚੌਕੰਨਾ ਹੋ ਚੁੱਕਿਆ ਸੀ, ਪ੍ਰਸ਼ਾਸਨ ਅਲਰਟ ਹੋ ਚੁੱਕਿਆ ਸੀ, ਕਿਉਂਕਿ ਲਗਾਤਾਰ ਸ਼ਹਿਰ ਦੇ ਵਿੱਚ ਇੱਕੋ ਘਟਨਾਵਾਂ ਹੋਣੀਆਂ, ਇੱਕੋ ਚੀਜ਼ਾਂ ਦਾ ਵਾਪਰਨਾ, ਸੇਮ ਸਮੇਂ ਤੇ ਵਾਪਰਨਾ ਤੋਂ ਬਹੁਤ ਸਾਰੇ ਸਵਾਲ ਵੀ ਖੜੇ ਕਰਦਾ ਸੀ। ਇਸ ਤਰ੍ਹਾਂ ਹੁਣ ਹਰਨੇਕ ਸਿੰਘ ਇੱਕ ਵੱਡੀ ਦਲਦਲ ਦੇ ਵਿੱਚ ਜਾ ਚੁੱਕਿਆ ਸੀ। ਹਰਨੇਕ ਸਿੰਘ ਇਸ ਤਰੀਕੇ ਦੇ ਨਾਲ ਇਸ ਕੰਮ ਦੇ ਵਿੱਚ ਵੜ ਚੁੱਕਿਆ ਸੀ ਕਿ ਹੁਣ ਉਸ ਨੂੰ ਕੁਝ ਵੀ ਚੰਗਾ ਨਹੀਂ ਸੀ ਲੱਗ ਰਿਹਾ। ਹੁਣ ਇੰਝ ਲੱਗਦਾ ਸੀ ਵੀ ਸਾਰੀ ਦੁਨੀਆ ਹੀ ਮੇਰੀ ਜਿਹੜੀ ਹੈ ਇਸ ਕੰਮ ਦੇ ਵਿੱਚ ਹੀ ਆ। ਸੋ ਹੁਣ ਹਰਨੇਕ ਸਿੰਘ ਦਾ ਇਸ ਤਰ੍ਹਾਂ ਇਸ ਕੰਮ ਦੇ ਵਿੱਚ ਪੈ ਜਾਣਾ ਬਹੁਤ ਤਰੀਕਿਆਂ ਦੇ ਨਾਲ ਉਸ ਨੂੰ ਆਪਣੇ ਆਪ ਨੂੰ ਵੀ ਚੰਗਾ ਨਹੀਂ ਸੀ ਲੱਗ ਰਿਹਾ, ਪਰ ਫਿਰ ਵੀ ਉਹ ਕੰਮ ਕਰੀ ਜਾ ਰਿਹਾ। ਕਈ ਵਾਰੀ ਹੁੰਦਾ ਨਾ ਵੀ ਇਨਸਾਨ ਆਪਣੀਆਂ ਚੀਜ਼ਾਂ ਨੂੰ ਮਾਰ ਕੇ ਪਿੱਛੇ ਸੁੱਟ ਕੇ ਉਹ ਕੰਮ ਕਰੀ ਜਾ ਰਿਹਾ ਹੁੰਦਾ, ਤੇ ਹਰਨੇਕ ਸਿੰਘ ਨਾਲ ਵੀ ਇਦਾਂ ਹੀ ਹੋ ਰਿਹਾ। ਤੋ ਇਸ ਤਰ੍ਹਾਂ ਇੱਕ ਦਿਨ ਉਹ ਜਦੋਂ ਜਾਂਦਾ ਆ ਸਟੇਸ਼ਨ ਦੇ ਉੱਪਰ, ਇੱਕ ਲੜਕੀ ਬੈਠੀ ਹੁੰਦੀ ਹੈ, ਉਹ ਸਾਰਾ ਕੁਝ ਉਸ ਨੂੰ ਪੁੱਛਦਾ ਹੈ ਤੇ ਉਹ ਲੜਕੀ ਬਿਲਕੁਲ ਉਸੇ ਤਰ੍ਹਾਂ ਦੀ ਸੀ ਜਿਸ ਤਰ੍ਹਾਂ ਦੀ ਕਿ ਉਸ ਨੂੰ ਚਾਹੀਦੀ ਸੀ, ਕਿਉਂਕਿ ਉਸਦਾ ਘਰ ਪਰਿਵਾਰ ਵੀ ਸ਼ਾਇਦ ਕੋਈ ਹੈ ਨਹੀਂ ਸੀ, ਕੋਈ ਬਹੁਤਾ ਵਧੀਆ ਨਹੀਂ ਸੀ, ਤੇ ਉਹ ਲੜਕੀ ਜਿਹੜੀ ਹੈ ਸ਼ਾਇਦ ਇੰਜ ਜਾਪਦੀ ਸੀ ਵੀ ਜਿਵੇਂ ਕੋਈ ਉਹਨੂੰ ਸਟੇਸ਼ਨ ਤੇ ਛੱਡ ਗਿਆ ਹੋਵੇ। ਹਰਨੇਕ ਸਿੰਘ ਜਾਂਦਾ ਹੈ, ਉਸਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਲੜਕੀ ਬਾਰੇ ਜਾਣਨ ਦੀ ਕੋਸ਼ਿਸ਼ ਕਰਦਾ ਹੈ ਤੇ ਲੜਕੀ ਬਿਲਕੁਲ ਉਹਨੂੰ ਸਾਰਾ ਕੁਝ ਸੱਚ-ਸੱਚ ਦੱਸ ਦਿੰਦੀ ਹੈ, ਜਿਸ ਤੋਂ ਬਾਅਦ ਹਰਨੇਕ ਸਿੰਘ ਨੂੰ ਹੁਣ ਆਪਣਾ ਇੱਕ ਰਾਹ ਕਲੀਅਰ ਹੁੰਦਾ ਜਾਪ ਰਿਹਾ ਤੇ ਉਸ ਲੜਕੀ ਨੂੰ ਉਹ ਆਪਣੇ ਨਾਲ ਲੈ ਆਉਂਦਾ ਤੇ ਜਿੱਥੇ ਕਿ ਉਹਨੇ ਪਹਿਲਾਂ ਸਾਰੀਆਂ ਲੜਕੀਆਂ ਹੋਰ ਰੱਖ ਰੱਖੀਆਂ ਸੀ ਵੇਚਣ ਵਾਸਤੇ, ਉੱਥੇ ਹੀ ਉਹ ਉਸ ਲੜਕੀ ਨੂੰ ਰੱਖ ਦਿੰਦਾ ਹੈ। ਪਰ ਉਸ ਲੜਕੀ ਦਾ ਉਹ ਖਾਸ ਧਿਆਨ ਰੱਖਦਾ ਹੈ ਕਿਉਂਕਿ ਸ਼ਾਇਦ ਉਸਨੂੰ ਉਸ ਦੇ ਵਿੱਚੋਂ ਕੁਝ ਆਪਣਾਪਣ ਨਜ਼ਰ ਆ ਰਿਹਾ ਸੀ ਤੇ ਉਹ ਲੜਕੀ ਬਹੁਤ ਵਧੀਆ ਸੀ, ਸੋਹਣੀ ਸੁਨੱਖੀ ਸੀ ਤੇ ਉਸ ਲੜਕੀ ਨੂੰ ਸ਼ਾਇਦ ਉਹ ਉਸਦੇ ਮਨ ਦੀ ਤਮੰਨਾ ਸੀ ਕਿ ਉਸ ਲੜਕੀ ਨੂੰ ਉਹ ਵਧੀਆ ਔਰ ਮਹਿੰਗੇ ਰੇਟ ਦੇ ਵਿੱਚ ਵੇਚੇਗਾ। ਤੇ ਉਹ ਲੜਕੀ ਬਿਲਕੁਲ ਉਸੇ ਤਰੀਕੇ ਦੀ ਸੀ ਜਿਸ ਤਰ੍ਹਾਂ ਦੀ ਕਿ ਹਰਨੇਕ ਸਿੰਘ ਸ਼ਾਇਦ ਹੁਣ ਤੱਕ ਚਾਹ ਰਿਹਾ ਸੀ। ਸੋ ਇਸ ਤਰ੍ਹਾਂ ਉਸ ਲੜਕੀ ਨੂੰ ਉਹ ਉਹਨਾਂ ਲੜਕੀਆਂ ਦੇ ਪਾਸ ਰੱਖਦਾ ਹੈ। ਕੁਝ ਦਿਨ ਜਿਹੜੇ ਨੇ ਲੰਘਦੇ ਨੇ, ਉਸ ਤੋਂ ਬਾਅਦ ਉਹ ਸਾਰੀ ਪਲੈਨਿੰਗ ਦੇ ਤਹਿਤ ਉਹਨਾਂ ਸਾਰੀਆਂ ਲੜਕੀਆਂ ਨੂੰ ਲੈ ਕੇ ਵੇਚਣ ਦੇ ਲਈ ਕੋਠੇ ਉੱਪਰ ਘਰੋਂ ਲੈ ਕੇ ਨਿਕਲ ਜਾਂਦਾ ਹੈ। ਬੜੀ ਪਲੈਨਿੰਗ ਦੇ ਨਾਲ ਘਰੋਂ ਜਦੋਂ ਨਿਕਲਦਾ ਹੈ, ਅਚਾਨਕ ਇੱਕ ਛੋਟੀ ਬੱਚੀ ਦੀ ਤਬੀਅਤ ਜਿਹੜੀ ਹੈ ਖਰਾਬ ਹੋ ਜਾਂਦੀ ਹੈ ਤੇ ਉਸ ਨੂੰ Hospital ਲੈ ਕੇ ਜਾਣ ਦੀ ਨੌਬਤ ਆ ਜਾਂਦੀ ਹੈ ਤੇ ਉਹ ਉਸ ਲੜਕੀ ਨੂੰ ਨੌਬਤ ਜਿਹੜੀ ਇੱਥੋਂ ਤੱਕ ਆ ਜਾਂਦੀ ਹੈ ਕਿ ਉਸ ਨੂੰ Hospital ਲੈ ਕੇ ਜਾਣ ਦੀ ਜਿਹੜੀ ਹੈ ਬਹੁਤ ਸਖਤ ਜ਼ਰੂਰਤ ਹੁੰਦੀ ਹੈ। ਤੇ ਹਰਨੇਕ ਸਿੰਘ ਫਿਰ ਉਸ ਲੜਕੀ ਨੂੰ, ਛੋਟੀ ਬੱਚੀ ਨੂੰ Hospital ਲੈ ਕੇ ਜਾਂਦਾ ਹੈ ਤੇ ਜਿਵੇਂ ਹੀ Hospital ਲੈ ਕੇ ਜਾਂਦਾ ਹੈ ਤੇ ਉਸਦਾ ਜਿਹੜਾ ਦਿਮਾਗ ਹੈ ਉਹ ਇੱਕੋ ਚੀਜ਼ ਦੇ ਵੱਲ ਸੀ, ਕਿਉਂਕਿ ਹੁਣ ਉਸਦਾ ਦਿਮਾਗ ਜਿਹੜਾ ਇੱਥੇ ਸੀ ਮੈਂ ਕਿਤੇ ਫੜਿਆ ਨਾ ਜਾਵਾਂ ਤੇ ਮੈਨੂੰ ਕੋਈ ਪਹਿਚਾਣ ਨਾ ਲਵੇ ਤੇ ਮੈਨੂੰ ਕੋਈ ਇੱਥੇ ਇਸ ਗੱਲ ਨੂੰ ਲੈ ਕੇ ਕੋਈ ਫੜ ਨਾ ਲਵੇ, ਕਿਉਂਕਿ ਚੋਰ ਦੇ ਪੈਰ ਨਹੀਂ ਹੁੰਦੇ। ਮਨ ਦੇ ਵਿੱਚ ਬਹੁਤ ਤਰ੍ਹਾਂ ਦੇ ਜਿਹੜੇ ਸਵਾਲ ਸੀ, ਉਸਦੇ ਸਵਾਲ ਵੀ ਇਸ ਕਦਰ ਉੱਠ ਰਹੇ ਸੀ, ਤੋ ਜਿਸ ਦੇ ਨਾਲ ਉਸਦੇ ਮਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸੀ ਉਹ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਸੀ। ਹਰਨੇਕ ਸਿੰਘ ਡਰਿਆ ਡਰਿਆ ਬੈਠਾ ਸੀ। ਉਸ ਲੜਕੀ ਦਾ ਜਿਹੜਾ ਇਲਾਜ ਸੀ ਡਾਕਟਰ ਕਰ ਰਿਹਾ ਸੀ, ਪਰ ਅਚਾਨਕ ਇਤਫਾਕੀਆ ਜਿੱਥੇ ਉਹ ਬੱਚੀ ਬਿਮਾਰ ਹੋਈ ਸੀ ਤੇ ਜਿਸ ਬੱਚੀ ਨੂੰ ਉਸਨੇ ਕੁਝ ਦਿਨ ਪਹਿਲਾਂ ਸਟੇਸ਼ਨ ਤੋਂ ਲਿਆ ਸੀ, ਜਿਹੜੀ ਬੱਚੀ ਬਹੁਤ ਸੋਹਣੀ ਸੁਨੱਖੀ ਸੁੰਦਰ ਸੀ, ਜਿਸ ਲੜਕੀ ਦੇ ਨਾਲ ਸ਼ਾਇਦ ਕੁਝ ਆਪਣੇਪਣ ਦੀ ਫੀਲਿੰਗ ਆਈ ਸੀ ਉਸ ਹਰਨੇਕ ਸਿੰਘ ਨੂੰ, ਤੇ ਉਹ ਲੜਕੀ ਹੀ ਬਿਮਾਰ ਹੋਈ ਸੀ। ਉਹ ਲੜਕੀ ਹੀ ਜਿਹੜੀ ਹੈ ਇੱਥੇ ਲੈ ਕੇ ਆਇਆ ਹੋਇਆ ਸੀ ਉਸ ਲੜਕੀ ਨੂੰ ਹੀ ਹਸਪਤਾਲ ਦੇ ਵਿੱਚ ਠੀਕ ਕਰਾਉਣ ਦੇ ਲਈ। ਅਚਾਨਕ ਉਹ ਲੜਕੀ ਜਿਹੜੀ ਹੈ ਇੱਕ ਪੁਲਿਸ ਦੇ ਵੱਡੇ ਅਧਿਕਾਰੀ ਡੀ ਐਸ ਪੀ ਨੂੰ ਦੇਖਦੀ ਹੈ ਤੇ ਭੱਜ ਕੇ ਜਾ ਕੇ ਉਸਦੇ ਗਲ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਪਾਪਾ ਤੁਸੀਂ। ਤੇ ਆਪਣੇ ਪਿਤਾ ਨੂੰ ਦੇਖ ਕੇ ਉਹ ਬੱਚੀ ਖੁਸ਼ ਹੋ ਜਾਂਦੀ ਹੈ ਤੇ ਹਰਨੇਕ ਸਿੰਘ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਤੇ ਅਚਾਨਕ ਜਿਹੜੀ ਕਿ ਉਸਦੀ ਪਤਨੀ ਹੁੰਦੀ ਹੈ, ਪਹਿਲੀ ਘਰਵਾਲੀ ਹੁੰਦੀ ਹੈ, ਤੇ ਉਹ ਵੀ ਦੇਖਦੀ ਹੈ, ਕਿਉਂਕਿ ਉਹ ਵੀ ਇਸ Hospital ਦੇ ਵਿੱਚ ਜੌਬ ਕਰ ਰਹੀ ਸੀ ਸੀਨੀਅਰ ਡਾਕਟਰ ਦੇ ਤੌਰ ਤੇ। ਉਹ ਜਦੋਂ ਦੇਖਦੀ ਹੈ ਵੀ ਹਰਨੇਕ ਸਿੰਘ ਇੱਕ ਬੱਚੀ ਨੂੰ ਲੈ ਕੇ ਕਿਉਂ ਆਇਆ, ਉਸ ਨੂੰ ਪਹਿਲਾਂ ਹੀ ਸ਼ੱਕ ਹੋ ਗਿਆ ਸੀ, ਕਿਉਂਕਿ ਉਸਨੇ ਪੁਲਿਸ ਨਾਲ ਪਹਿਲਾਂ ਹੀ ਕੰਟੈਕਟ ਕਰ ਲਿਆ ਸੀ ਤੇ ਪੁਲਿਸ ਨੇ ਉਸ ਨੂੰ ਸਾਰਾ ਜਿਹੜਾ ਪਲਾਨ ਸੀ ਉਹ ਸਮਝਾ ਦਿੱਤਾ ਸੀ। ਹਰਨੇਕ ਸਿੰਘ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਹਰਨੇਕ ਸਿੰਘ ਨੂੰ ਬਾਕੀ ਲੜਕੀਆਂ ਬਾਰੇ ਪੁੱਛਿਆ ਜਾਂਦਾ, ਜਿਵੇਂ ਕਿ ਉਸ ਡੀਐਸਪੀ ਦੀ ਲੜਕੀ ਨੇ ਸਾਰਾ ਕੁਝ ਦੱਸ ਹੀ ਦਿੱਤਾ ਸੀ ਵੀ ਇਸ ਇਨਸਾਨ ਨੇ ਇੰਨੀਆਂ ਬੱਚੀਆਂ ਨੂੰ ਫਲਾਣੀ ਥਾਂ ਤੇ ਲੁਕਾ ਕੇ ਰੱਖਿਆ ਹੋਇਆ, ਤੇ ਹਰਨੇਕ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਪੁਲਿਸ ਪਹਿਲਾਂ ਵੀ ਇਸ ਦੇ ਘਰ ਤੇ ਜਾ ਕੇ ਬਹੁਤ ਸਾਰਾ ਛਾਣਬੀਣ ਕਰ ਚੁੱਕੀ ਸੀ, ਕਦੇ ਕੁਝ ਵੀ ਨਹੀਂ ਸੀ ਮਿਲਿਆ, ਕਿਉਂਕਿ ਇਹ ਕਿਰਾਏ ਦੇ ਘਰ ਤੇ ਰਹਿੰਦਾ ਸੀ ਦਿੱਲੀ ਵਰਗੇ ਸ਼ਹਿਰ ਦੇ ਵਿੱਚ। ਜਿਹੜਾ ਇਸ ਦਾ ਦੋਸਤ ਸੀ ਉਹ ਵੀ ਮੁਹਾਰਤ ਹਾਸਲ ਕਰ ਚੁੱਕਿਆ ਸੀ, ਉਹ ਵੀ ਉਸ ਤੋਂ ਦੂਰ ਰਹਿਣ ਲੱਗ ਪਿਆ ਸੀ, ਕਿਉਂਕਿ ਇਸ ਨੂੰ ਕੰਮ ਦੇ ਵਿੱਚ ਉਹ ਆਪਣੀ ਪੂਰੀ ਮਾਹਿਰਤਾ ਦੇ ਕੇ ਅੱਗੇ ਜਾ ਚੁੱਕਿਆ ਸੀ, ਕਿਉਂਕਿ ਅਜਿਹੇ ਬੰਦੇ ਬਹੁਤੀ ਦੇਰ ਕਿਤੇ ਟਿਕਦੇ ਨਹੀਂ ਹੁੰਦੇ। ਤੇ ਹਰਨੇਕ ਸਿੰਘ ਦੇ ਨਾਲ ਪੁਲਿਸ ਜਾਂਦੀ ਹੈ, ਪਾਣੀ ਵਾਲੀ ਟੈਂਕੀ ਨੂੰ ਸਾਈਡ ਕਰਕੇ ਨੀਚੇ ਇੱਕ ਖੂਫੀਆ ਦਰਵਾਜ਼ਾ ਤਹਿਖਾਨੇ ਦੇ ਵਿੱਚ ਲੜਕੀਆਂ ਨੂੰ ਛੁਪਾ ਕੇ ਰੱਖਿਆ ਜਾਂਦਾ ਹੈ। ਉਹਨਾਂ ਲੜਕੀਆਂ ਨੂੰ ਬਾਹਰ ਕੱਢਿਆ ਜਾਂਦਾ ਹੈ, ਉਹਨਾਂ ਸਾਰਿਆਂ ਨੂੰ ਆਜ਼ਾਦੀ ਦਵਾਈ ਜਾਂਦੀ ਹੈ ਤੇ ਜਿੱਥੇ ਕਿਤੇ ਉਹਨਾਂ ਦੇ ਸੇਫਲੀ ਉਹਨਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ ਜਾਂਦਾ ਹੈ। ਤੇ ਪੁਲਿਸ ਨੇ ਇੱਕ ਟਰੈਪ ਬਣਾਇਆ ਹੋਇਆ ਸੀ, ਉਸ ਬੱਚੀ ਨੂੰ ਆਪ ਹੀ ਛੱਡਿਆ ਜਾਂਦਾ ਹੈ। ਉਹ ਲੜਕੀ ਜਿਹੜੀ ਛੋਟੀ ਬੱਚੀ ਸੀ ਉਹ ਹਰਨੇਕ ਸਿੰਘ ਨੂੰ ਇੱਕ ਪਲਾਨ ਦੇ ਤਹਿਤ ਦਿੱਤੀ ਗਈ ਸੀ, ਉਹ ਡੀਐਸਪੀ ਦੀ ਆਪਣੀ ਬੱਚੀ ਸੀ। ਤੇ ਸਾਰੇ ਪਲਾਨ ਦਾ ਪਰਦਾਫਾਸ਼ ਕਰਨ ਦੇ ਲਈ, ਹਰਨੇਕ ਸਿੰਘ ਨੂੰ ਫੜਨ ਦੇ ਲਈ ਹਰਨੇਕ ਸਿੰਘ ਨੂੰ ਇਸ ਤਰ੍ਹਾਂ ਫੜਿਆ ਜਾਂਦਾ ਹੈ। ਤੇ ਫਿਰ ਉਸ ਤੋਂ ਬਾਅਦ ਉਸਦੇ ਘਰ ਵਾਲੀ ਵੀ ਜਿਹੜੀ ਹੈ ਦੇਖਦੀ ਹੈ, ਕਿਉਂਕਿ ਪੁਲਿਸ ਨੇ ਸਾਰਾ ਪਲਾਨ ਉਸ ਨੂੰ ਸਮਝਾ ਦਿੱਤਾ ਸੀ ਤੇ ਸਾਰੀ ਗੱਲਬਾਤ ਜਿਹੜੀ ਹੈ ਦੱਸ ਦਿੱਤੀ ਗਈ ਸੀ ਵੀ ਸਾਰਾ ਕੁਝ ਪਲਾਨ ਦੇ ਤਹਿਤ ਹੋ ਰਿਹਾ ਹੈ, ਤੋਂ ਸਾਰੀ ਗੱਲਬਾਤ ਸਾਫ਼ ਹੋ ਜਾਂਦੀ ਹੈ। ਇਸ ਤਰ੍ਹਾਂ ਉਸ ਹਰਨੇਕ ਸਿੰਘ ਨੇ ਜੇਲ੍ਹ ਦੇ ਵਿੱਚੋਂ ਆਪਣੀ ਸਾਰੀ ਕਹਾਣੀ ਲੋਕਾਂ ਨੂੰ ਦੱਸੀ, ਸਾਰੀ ਚੀਜ਼ ਬਾਰੇ ਦੱਸਿਆ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਹਾਲਾਤ ਜਿਹੋ ਜਿਹੇ ਮਰਜ਼ੀ ਕਿਉਂ ਨਾ ਹੋਣ, ਕਦੇ ਵੀ ਗਲਤ ਕਦਮ ਨਹੀਂ ਚੁੱਕਣਾ ਚਾਹੀਦਾ, ਗਲਤ ਰਾਹਾਂ ਤੇ ਨਹੀਂ ਜਾਣਾ ਚਾਹੀਦਾ, ਜਿਸ ਦੇ ਨਾਲ ਨਤੀਜੇ ਜਿਹੜੇ ਨੇ ਫਿਰ ਅਜਿਹੇ ਨਿਕਲਦੇ ਨੇ, ਬੰਦੇ ਨੂੰ ਸਾਰੀ ਉਮਰ ਹੀ ਪਛਤਾਵਾ ਮਿਲਦਾ ਹੈ। ਸੋ ਅਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸੋ ਇਹ ਗੱਲ ਸਾਰੀ ਹੀ ਸਾਰੀ ਹਰਨੇਕ ਸਿੰਘ ਨੇ ਆਪਣੇ ਮੂੰਹੋਂ ਦਿੱਤੀ ਹੈ। ਤੁਹਾਨੂੰ ਕਿਵੇਂ ਲੱਗੀ ਇਹ ਕਹਾਣੀ ਸਾਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।